ਲੈਡ ਬੋਬੀ ਕਿਧਰੋਂ ਮਾਰਦਾ ਪਿਆ ਇੰਜਰੀ ਜਿਹੜੀ ਉਹਨਾਂ ਦੇ ਹੈਡ 'ਚ ਹੈ ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕੌਜ਼ ਆਫ ਡੈਥ ਕਲੀਅਰ ਹੋ ਜੂਗਾ ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣੀਆਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਲੱਗੇ ਕਿ ਐਕਸੀਡੈਂਟਲ ਫਾਇਰ ਹੋਇਆ ਹੈ ਉਹ ਜਿਹੜਾ ਇਹਨਾਂ ਦੇ ਲੱਗਿਆ ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ ਡੀ ਐਮ ਸੀ ਦੇ ਵਿੱਚ ਮੋਰਚਰੀ 'ਚ ਰੱਖਾਈ ਹੈ ਸਰ ਗੋਲੀ ਲੱਗੀ ਕਿੱਥੇ ਸਰ ਲੱਗੀ ਲੱਗੇ ਨੱਕ ਨੱਕ ਜਿਹੇ ਵਜੇ ਦੀ ਸਰ ਕੱਟਣਾ ਪਊਗਾ ਤਕਰੀਬਨ 11:30 ਵਜੇ ਦੀ ਵਾਰਦਾਤ ਹੈ ਸਾਡੇ 11 ਸਰ ਲੱਗੀ ਕਿਤੇ ਗੋਲੀ ਥੋੜਾ ਸਪਸ਼ਟ ਸਰ ਦੇ ਵਿੱਚ ਇੱਕੋ ਫਾਇਰ ਹੈ ਇਹ ਲਾਇਸੈਂਸੀ ਰਿਵਾਲਵਰ ਉਹਨਾਂ ਦਾ ਆਪਣਾ ਉਹਨਾਂ ਦਾ ਲਾਇਸੈਂਸ ਨਹੀਂ ਕੋਈ ਜਿੰਨੇ ਬੋਰ ਦਾ ਕਿਹੜਾ ਰਿਵਾਲਵਰ ਹੈ ਇਹ 25 ਬੋਰ ਦਾ ਜਿਹੜਾ ਨਾ ਲਾਇਸੈਂਸੀ ਪਿਸਤਲ ਹੈ ਸਰ ਸਾਫ ਕਰ ਰਹੇ ਸੀ ਸਰ ਪਿਸਤਲ ਉਹਨਾਂ ਦਾ ਆਪਣਾ ਆਪਣਾ ਕੀ ਕਰ ਕੀ ਰਹੀ ਸੀ ਉਹਨੂੰ ਲੈਡ ਕਿਹਦੇ ਪਾਸੇ ਖਲਾਤੀ ਆ ਹਾਂਜੀ ਲਾਇਸੈਂਸੀ 25 ਬੋਰ ਹਾਂਜੀ ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਥੱਲੇ ਥੱਲੇ ਜਿਹੋ ਫੈਮਲੀ ਦੇ ਤੇ ਸਾਰਾ ਜਿਸਮ ਵਾਲਾ ਵੀ ਐਕਸੀਡੈਂਟ ਹੋ ਫਾਇਰ ਹੋਇਆ ਬਾਕੀ ਅਸੀਂ ਆਫਟਰ ਜਿਹੜਾ ਪੋਸਟ ਮਾਰਨੂ ਸਰ ਥੋੜਾ ਜਿਹਾ ਦੱਸੋ ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ ਰਾਈਟ ਲੈਫਟ ਜਾਂ ਰਾਈਟ ਐਗਜੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਬੂਨ ਹੈਗਾ ਲੱਗ ਕੇ ਔਰ ਪਰ ਹੋ ਗਿਆ ਅਚਾਨਕ ਲੱਗਾ ਸਫਾਈ ਕਰਦੇ ਵੇਸੀ ਪੂਰਾ ਪੂਰਾ ਅਗਰ ਜਾਣਕਾਰੀ ਹੋਵੇ ਤਾਂ ਜਿਹੜਾ ਇਹਨਾਂ ਦਾ ਸਰਵੈਂਟ ਹੈ ਤੇ ਵਾਈਫ ਨਾਲ ਦੇ ਦਸਮੁਤਾਬਿਕ ਵੈਪਨ ਨੂੰ ਸਫਾ ਸਾਫ ਕਰ ਰਹੀ ਸੀ ਤੇ ਐਕਸੀਡੈਂਟਲੀ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ ਓਏ ਲੈਡ ਬੋਬੀ ਕਿਧਰੋਂ ਮਾਰਦਾ ਪਿਆ ਇੰਜਰੀ ਜਿਹੜੀ ਉਹਨਾਂ ਦੇ ਹੈਡ 'ਚ ਹੈ ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕੌਜ਼ ਆਫ ਡੈਥ ਕਲੀਅਰ ਹੋ ਜੂਗਾ ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣੀਆਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹ ਦੱਸੂਗਾ ਕਿ ਐਕਸੀਡੈਂਟਲ ਫਾਇਰ ਹੋਇਆ ਉਹ ਜਿਹੜਾ ਇਹਨਾਂ ਦੇ ਲੱਗਿਆ ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਮੋਰਟ ਡੈਡ ਬਡੀ ਹੈ ਡੀ ਐਮ ਸੀ ਦੇ ਵਿੱਚ ਮੋਰਚਰੀ ਦਿਖਾਈ ਹੈ ਸਰ ਗੋਲੀ ਲੱਗੀ ਕਿੱਥੇ ਸਰ ਸਰ ਲੱਗੇ ਕਿਨੇ ਕਿਨੇ ਕਿੰਨੇ ਵਜੇ ਦੀ ਸਰ ਕਟਨਾ ਪਊਗੀ ਤਕਰੀਬਨ 11:30 ਵਜੇ ਦੀ ਵਾਰਦਾਤ ਹੈ ਸਾਡੇ 11 ਸਰ ਲੱਗੀ ਕਿਤੇ ਗੋਲੀ ਥੋੜਾ ਸਪਸ਼ਟ ਸਰ ਦੇ ਵਿੱਚ ਇੱਕੋ ਫਾਇਰ ਹੈ ਜੀ ਇਹ ਲਾਇਸੈਂਸੀ ਰਿਵਾਲਵਰ ਉਹਨਾਂ ਦਾ ਆਪਣਾ ਉਹਨਾਂ ਦਾ ਲਾਇਸੈਂਸ ਨਹੀਂ ਕੋਈ ਕਿੰਨੇ ਬੋਰ ਦਾ ਕਿਹੜਾ ਰਿਵਾਲਵਰ ਹੈ ਇਹ 25 ਬੋਰ ਦਾ ਜਿਹੜਾ ਨਾ ਲਾਇਸੈਂਸੀ ਪਿਸਤਲ ਹੈ ਸਰ ਸਾਫ ਕਰ ਰਹੇ ਸੀਗੇ ਸਰ ਪਿਸਤਲ ਉਹਨਾਂ ਦਾ ਆਪਣਾ ਆਪਣਾ ਕੀ ਕਰ ਕੀ ਰਹੀ ਸੀ ਉਹਨੂੰ ਲੈਡ ਕਿਹਦੇ ਪਾਸੇ ਖਲ੍ਹਾਤੀ ਆ ਹਾਂਜੀ ਲਾਇਸੈਂਸੀ 25 ਬੋਰ ਹਾਂਜੀ ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਹੱਲੇ ਹੱਲੇ ਤੇ ਜੋ ਫੈਮਲੀ ਦੇ ਤੇ ਸਾਰਾ ਜਿਸਮ ਵਾਲਾ ਵੀ ਐਕਸੀਡੈਂਟ ਹੋ ਫਾਇਰ ਹੋਇਆ ਬਾਕੀ ਅਸੀਂ ਆਫਟਰ ਜਿਹੜਾ ਪੋਸਟ ਸਾਨੂੰ ਸਰ ਥੋੜਾ ਜਿਹਾ ਦਾਦੋ ਜੀ ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ ਰਾਈਟ ਲੈਫਟ ਐਗਜੈਕਟ ਜਿਹੜਾ ਉਹਦਾ ਐਂਟਰੀ অর ਐਗਜ਼ਿਟ ਬੂਨ ਹੈਗਾ ਲੱਗ ਕੇ ਆਰ ਪਾਰ ਹੋ ਗਿਆ ਕਚਾਨਕ ਲੱਗਾ ਸਫਾਈ ਕਰਦੇ ਪਈ ਸੀ ਪੂਰਾ ਪੂਰਾ ਅਗਰ ਜਾਣਕਾਰੀ ਹੋਵੇ ਤਾਂ ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ ਉਹਨਾਂ ਦੇ ਦੱਸੇ ਮੁਤਾਬਿਕ ਉਹ ਵੈਪਨ ਨੂੰ ਸਫਾ ਸਾਫ ਕਰ ਰਹੀ ਸੀ ਤੇ ਐਕਸੀਡੈਂਟਲੀ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ ਓਏ ਲੈਡ ਬੋਬੀ ਕਿਧਰੋਂ ਮਾਰਦਾ ਪਿਆ ਇੰਜਰੀ ਜਿਹੜੀ ਉਹਨਾਂ ਦੇ ਹੈਡ 'ਚ ਹੈ ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕੌਜ਼ ਆਫ ਡੈਥ ਕਲੀਅਰ ਹੋ ਜੂਗਾ ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣੀਆਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸੂਗਾ ਕਿ ਐਕਸੀਡੈਂਟਲ ਫਾਇਰ ਹੋਇਆ ਹੈ ਉਹ ਜਿਹੜਾ ਇਹਨਾਂ ਦੇ ਲੱਗਿਆ ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ ਡੀ ਐਮ ਸੀ ਦੇ ਵਿੱਚ ਮੋਰਚਰੀ ਚ ਵਿਖਾਈ ਹੈ ਸਰ ਗੋਲੀ ਲੱਗੀ ਕਿੱਥੇ ਸਰ ਸਰ ਲੱਗੀ ਕਿਨੇ ਕਿਨੇ ਕਿੰਨੇ ਵਜੇ ਦੀ ਸਰ ਕਟਨਾ ਪੂਰੀ ਹੈ ਤਕਰੀਬਨ 11:30 ਵਜੇ ਦੀ ਵਾਰਦਾਤ ਹੈ ਸਾਡੇ 11 ਸਰ ਲੱਕੀ ਦੀ ਗੋਲੀ ਥੋੜਾ ਸਪਸ਼ਟ ਸਰ ਦੇ ਵਿੱਚ ਇੱਕੋ ਫਾਇਰ ਹੈ ਇਹ ਲਾਇਸੈਂਸੀ ਰਿਵਲਵਰ ਉਹਨਾਂ ਦਾ ਆਪਣਾ ਉਹਨਾਂ ਦਾ ਲਾਇਸੈਂਸ ਹੈ ਕਿੰਨੇ ਬੋਰ ਦਾ ਕਿਹੜਾ ਰਿਵਲਵਰ ਹੈ ਇਹ 25 ਬੋਰ ਦਾ ਜਿਹੜਾ ਨਾ ਲਾਇਸੈਂਸੀ ਪਿਸਤਲ ਹੈ ਸਰ ਸਾਫ ਕਰ ਰਹੇ ਸੀ ਕਿ ਸਰ ਪਿਸਤਲ ਉਹਨਾਂ ਦਾ ਆਪਣਾ ਆਪਣਾ ਕੀ ਕਰ ਕੀ ਰਹੀ ਸੀ ਉਹਨੂੰ ਲੈਡ ਕਿਹਦੇ ਪਾਸੇ ਘੁਮਾਤੀ ਹੈ ਹਾਂਜੀ ਲਾਇਸੈਂਸੀ 25 ਬੋਰ ਹਾਂਜੀ ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਹਲੇ ਹਲੇ ਜੋ ਫੈਮਲੀ ਦੇ ਤੇ ਸਾਰੇ ਜਿਸਮ 'ਤੇ ਐਕਸੀਡੈਂਟ ਹੋ ਫਾਇਰ ਹੋਇਆ ਬਾਕੀ ਅਸੀਂ ਆਫਟਰ ਜਿਹੜਾ ਪੋਸਟ ਸਾਨੂੰ ਸਰ ਥੋੜਾ ਜਿਹਾ ਦੱਸੋ ਜੀ ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ ਰਾਈਟ ਲੈਫਟ ਰਾਈਟ ਐ ਐਗਜੈਕਟ ਜਿਹੜਾ ਉਹਦਾ ਐਂਟਰੀ অর ਐਗਜ਼ਿਟ ਬੂਡ ਹੈਗਾ ਲੱਗ ਕੇ ਆਰ ਪਾਰ ਹੋ ਗਿਆ ਅਚਾਨਕ ਲੱਗਾ ਸਫਾਈ ਕਰਦੇ ਵੇਸੀ ਪੂਰਾ ਪੂਰਾ ਅਗਰ ਜਾਣਕਾਰੀ ਹੋਵੇ ਤਾਂ ਜਿਹੜਾ ਇਹਨਾਂ ਦਾ ਸਰਵੈਂਟ ਹੈ ਤੇ ਵਾਈਫ ਉਹਨਾਂ ਦੇ ਦੱਸੇ ਮੁਤਾਬਿਕ ਉਹ ਵੈਪਨ ਨੂੰ ਸਫਾ ਸਾਫ ਕਰ ਰਹੀ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ